ਇਹ ਜ਼ਰੂਰੀ ਬੇਨਤੀ ਹੈ ਜੀ, ਜਿਹੜੇ ਮੇਰੇ ਕਿਸਾਨ ਵੀਰ ਝੋਨੇ ਤੇ ਸਵਾਹ ਪਾਉਂਦੇ ਆ, ਦੇਖੋ ਆਹ ਸਵਾਹ ਜੀ, ਜਿਹੜੀ ਸੈਲਰ ਵਾਲੀ ਸਵਾਹ ਜਿਹੜੀ ਆਪਾਂ ਝੋਨੇ ਦੀ ਪਨੀਰੀ ਬੀਜਣ ਲੱਗਿਆ ਪਾਉਂਦੇ ਆ ਨਾ। ਤੇ ਹੁਣ ਮੈਂ ਤੁਹਾਨੂੰ ਵਿਖਾਉਣਾ ਵੀ ਕਈ ਵਾਰ ਕਹਿੰਦੇ ਵੀ ਸਾਡੇ 'ਚ ਰਲਾ ਆ ਗਿਆ, ਉਹ ਹੋ ਗਿਆ, ਜੇ ਹੋ ਗਿਆ। ਸਭ ਤੋਂ ਵੱਧ ਰਲਾ ਆਉਣ ਦਾ ਚਾਂਸ ਜਿਹੜੀ ਇਹ ਸਵਾਹ ਹੁੰਦੀ। ਅਸੀਂ ਇਸੇ ਕਰਕੇ ਪਨੀਰੀਆਂ ਤੇ ਸਵਾਹ ਪਾਉਣੀ ਬੰਦ ਕੀਤੀ ਹੈ ਜੀ। ਹੁਣ ਆਹ ਦੇਖੋ, ਇਹ ਇਹ ਸੈਲਰ ਵਾਲੀ ਸਵਾਹ ਜੀ, ਇਹ ਢੇਰ ਲੱਗਾ ਪਿਆ ਆਪਣੇ, ਕਿਉਂਕਿ ਆਪਣੇ ਨਰਸਰੀ ਤੇ ਕੰਮ ਆਉਂਦੀ ਹੈ ਸਬਜ਼ੀਆਂ ਦੀ ਪਨੀਰੀ ਤੇ ਪਾਉਣ ਲਈ। ਇਹ ਆਹ ਦੇਖੋ ਜੀ, ਇਹ ਝੋਨਾ ਇਹਦੇ ਵਿੱਚ ਉੱਗਿਆ ਹੋਇਆ। ਇਧਰ ਵੇਖੋ, ਆਹ ਇਹਦੇ ਵਿੱਚ ਝੋਨਾ ਉੱਗਿਆ, ਇਹ ਸਾਰਾ ਇਹਦੇ ਵਿੱਚ ਝੋਨਾ ਹੀ ਉੱਗਿਆ ਜੀ। ਆਹ ਜਿੰਨੇ ਵੀ ਤੁਹਾਨੂੰ ਦਾਣੇ ਦਿਖਦੇ ਹੈ ਨਾ, ਇਹ ਜਿੰਨੇ ਵੀ ਦਾਣੇ ਦਿਖਦੇ ਆ, ਜਦੋਂ ਝੋਨੇ ਦੀ ਪਨੀਰੀ ਤੇ ਆਪਾਂ ਸਵਾਹ ਪਾਉਂਦੇ, ਉਹ 'ਚ ਰਲਾ ਆਉਣ ਦਾ ਚਾਂਸ ਬਹੁਤ ਜ਼ਿਆਦਾ ਵੱਧ ਜਾਂਦਾ। ਇਸ ਕਰਕੇ ਅਸੀਂ ਬੰਦ ਕੀਤੀ ਹੋਈ ਹੈ ਜੀ, ਕਿਉਂਕਿ ਇਹ ਪਤਾ ਨਹੀਂ ਵੀ ਇਹ ਕਿਹੜੀ ਵੈਰਾਈਟੀ ਹੈ। ਮੰਨ ਲਓ ਵੀ ਤੁਸੀਂ ਇਕੱਤੀ ਲਾਈ ਆ, ਇਹ ਛੱਬੀ ਹੋਇਆ ਵਿੱਚ, ਇਹ ਛੱਬੀ ਦਾ ਰਲਾ ਆ ਗਿਆ ਵਿੱਚ, ਤੇ ਫਿਰ ਦਿੱਕਤ ਆਉਂਦੀ ਹੈ। ਜੇ ਤਾਂ ਪਾਉਣੀ ਆ ਫਿਰ ਛਾਣ ਕੇ ਪਾਓ, ਨਹੀਂ ਤਾਂ ਇਹ ਭਾਈ ਨਾ ਪਾਓ, ਸਵਾਹ ਪਾਉਣੀ ਜਿਹੜੀ ਖਤਰਨਾਕ ਹੈ।